ਓ ਗੁਰਮੇਲ, ਪਲਾ ਜਿਹਾ ਲੈ ਲਓ ਯਾਰ।
ਰੱਖ ਲਓ ਇੱਕ ਪਲਾ ਜਿਹਾ ਕੋਲੇ ਕਿਤੇ, ਉਦੋਂ ਪਲੋ ਪਲੀ ਨਾ ਹੋ ਜਾਏ ਕਿਤੇ ਇੱਥੇ ਮੂਹਰੇ।
ਪਾਟਿਆ ਪਿਆ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਤੂੰ ਸੂਆ ਵਰਤ ਲਿਆ? ਅੱਛਾ, ਮੈਂ ਨਹੀਂ ਧਾਗਾ ਪਾ ਦਿਆਂ ਤੈਨੂੰ ਹੋਰ।
ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਨਗਰ ਦੌਧਰ ਵੱਲੋਂ ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਆ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਉਗਰਾਹੀ ਕਰਦੀਆਂ ਹੋਈਆਂ ਸੰਗਤਾਂ ਅੱਜ ਰਣੀਏ ਦੇ ਰਾਹ ਤੇ ਲੰਘ ਰਹੀਆਂ। ਚਲੋ ਬਈ, ਆ ਗਏ ਬੰਦੇ ਆਪਣੇ ਸਾਰੇ ਬਈ, ਚੱਲ ਗਏ। ਚੱਲ ਬਈ ਓਏ। ਰਣੀਏ ਦੇ ਰਾਹ ਆਏ ਹੋਏ ਆ ਸਾਧ ਸੰਗਤ। ਆਹ ਦੇਖ ਲਓ ਇੱਧਰ ਸਾਰੇ ਖੇਤਾਂ 'ਚ ਇੰਸਪੈਕਟਰ ਦੀਆਂ ਕੋਠੀਆਂ ਆ ਗਈਆਂ ਦੋਨੇ। ਉਹ ਆ ਗਿਆ ਆਪਣਾ ਵਾਟਰ ਬਕਸ। ਇਹਦਾ ਨਾ ਸਾਹਮਣੇ ਵਾਟਰ ਬਕਸ।
ਇਹ ਵੀ ਮੈਂ ਤਾਂ ਨਾ ਬੰਨ੍ਹ ਦਿਓ, ਲੈਣੀ ਨਹੀਂ, ਫਿਰ ਭਾਰੀ ਹੋ ਜਾਣੀ।
ਓਏ ਆਹੋ ਯਾਰ।
ਹਾਂ, ਦੇਖਿਆ ਧਾਗਾ?
ਇਹ ਵੀ ਪੌਣੀ ਕੁ ਬੋਰੀ ਕਰਕੇ ਹੀ ਬੰਨ੍ਹ ਦਿਆ ਕਰੋ ਯਾਰ, ਜਵਾਕ ਨੇ ਚੱਕਣ ਜੋਗੇ ਹੈ ਨਹੀਂ। ਉਹ ਪੱਪੂ ਨੂੰ ਚੁਕਾ ਦੀ ਇੱਕ ਜਦੋਂ ਸਾਈਕਲ ਮਿਲ ਗਿਆ ਸੀ ਰਾਜੇ ਦਾ ਪਿਓ। ਪੱਪੂ ਨੂੰ 30-35 ਕਿਲੋ ਕਣਕ ਚ ਕਹਿੰਦੇ ਬਹਿੰਦਾ ਆਵੇ ਪਿੱਛੇ ਨੂੰ।
ਕਹਿਣਾ ਹੀ ਆ।
ਮੈਂ ਕਿਹਾ ਸ਼ੇਰ ਮਾਰਨਾ ਪੈਂਦੇ, ਭੱਜ ਕੇ ਉਹ ਫੜੋ ਤੋਂ। ਆਹੋ, ਗੱਲ ਸਹੀ ਆਪਦੇ ਯਾਰ ਕਹੀ ਯਾਰ।
ਬੰਨ੍ਹ ਦਿਓ, ਲਾਹੁਣੀ ਔਖੀ ਆ, ਆਪਾਂ ਕਹੀ ਤਾਂ ਜਾਂਦੇ, ਹੋਰ ਪਾ ਦਿਓ, ਹੋਰ ਪਾ ਦਿਓ।
ਆ ਵੀ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੀਆਂ ਹਨ। ਗੁਰੂ ਕਿਆ ਰਸਦਾਂ ਇਕੱਠੀਆਂ ਕਰਦੇ ਹੋਏ ਸੇਵਾਦਾਰ ਆਟਾ, ਦਾਲ, ਖੰਡ, ਚਾਹ, ਬਾਲਣ, ਬਾਲਣ ਵਾਲੀ ਟਰਾਲੀ ਮਗਰ ਨਾਲ ਆ ਰਹੀ ਹੈ। ਨਗਰ ਦੌਧਰ ਵੱਲੋਂ ਬੜੀ ਚੜ੍ਹਦੀ ਕਲਾ ਵਾਲੇ ਲੰਗਰ ਚੱਲਦੇ ਆਪਣੇ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਸਾਲ ਬਾਅਦ ਆਉਂਦੀਆਂ ਟਰਾਲੀਆਂ ਸਾਧ ਸੰਗਤ, ਸਾਲ ਬਾਅਦ। ਅੱਜ ਦੀਆਂ ਲੰਘੀਆਂ ਟਰਾਲੀਆਂ ਇੱਥੋਂ ਪਰ ਨੂੰ ਆਉਣਗੀਆਂ ਸਾਲ ਨੂੰ। ਕਰਮਾਂ ਵਾਲਿਆਂ ਨੂੰ ਆਉਂਦੇ ਆ ਇਹ ਦਿਨ ਹੋਲੇ ਮਹੱਲੇ ਦੇ ਸ੍ਰੀ ਅਨੰਦਪੁਰ ਸਾਹਿਬ ਦੇ, ਭਾਗਾਂ ਵਾਲਿਆਂ ਨੂੰ, ਜਿਹੜੇ ਤੁਸੀਂ ਇੰਨੇ ਪ੍ਰੇਮ ਤੇ ਸਤਿਕਾਰ ਦੇ ਨਾਲ ਸੇਵਾ ਕਰ ਰਹੇ ਆ। ਆਟਾ, ਦਾਲਾਂ, ਖੰਡ, ਚਾਹ, ਬਾਲਣ ਤੁਸੀਂ ਸੇਵਾ ਕਰ ਰਹੇ ਆ, ਵੱਧ ਤੋਂ ਵੱਧ ਆਓ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ।
ਦਾਲ ਆ, ਦਾਲ ਕਹਿੰਦੇ। ਇਹ ਤਾਂ ਇੱਥੋਂ ਚੱਕ ਕੇ ਫੜਾਤੀ ਗਾ।
ਉਹ ਇੱਧਰ ਆਈ ਪਈ ਸੀ।
ਅੱਛਾ, ਆ ਬਾਬੇ ਨੇ ਇੱਧਰ ਕਰਤੀ ਹੋਣੀ ਫਿਰ।
ਰਾਹ ਦੇ ਦਿਓ ਗੱਡੀ ਉਹਦੀ। ਅੱਛਾ ਵਾ, ਠੀਕ ਆ। ਹਾਂ ਵੀ, ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਨਗਰ ਦੌਧਰ ਤੇ ਨਗਰ ਡਾਂਗੀਆਂ ਵੱਲੋਂ ਬਾਜੀ ਬਾਜ। ਇੱਧਰ ਗਿਆ ਨਹੀਂ ਕੋਈ, ਮੈਨੂੰ ਤਾਂ ਮੈਂ ਤਾਂ
ਗਏ ਨਹੀਂ ਹੁਣੇ ਨਰਮਾ ਜੇ।
ਰੋਕ।
ਰੋਕ ਰੋਕ, ਜਾ ਆਏ, ਜਾ ਆਏ। ਕੌਣ ਗਿਆ?
ਮਨਜਿੰਦਰ, ਉਹਨਾਂ ਨੂੰ ਪੁੱਛ ਲਓ। ਆਹੋ, ਕੋਈ ਨਹੀਂ ਹੈਗਾ ਬਾ, ਠੀਕ ਆ ਬਾ। ਇੱਥੇ ਹੋ ਸਾਹਮਣੇ ਇੱਕ ਘਰ ਆਊਗਾ, ਉੱਥੇ ਰੋਕ ਲਿਓ ਬਾਈ ਕੋਈ।
ਇੱਥੇ ਹੀ ਰੋਕ ਲਾਂਗੇ, ਬੁਲਾਉਣਾ ਹੁੰਦਾ ਕਿ ਨਾ?
ਜਾਂ ਇੱਥੇ ਹੀ ਰੋਕ ਲਾ ਵਾਲਾ ਯਾਰ। ਜਾਓ ਜਾਓ, ਸ਼ਾਬਾਸ਼, ਚਲੋ ਚਲੋ ਚਲੋ। ਛੋਟੀ ਪਨੀਰੀ ਆ, ਸ਼ਾਬਾਸ਼।
ਚਲੋ ਚਲੋ, ਆਜੋ ਆਜੋ। ਮੂੰਹ ਤੇ ਲੱਗਦਾ ਸੀ ਮਾੜਾ ਜਿਹਾ।
ਹੈ।
ਇੰਸਪੈਕਟਰ ਜਿਹਾ ਮੂੰਹ ਤੇ ਲੱਗਦਾ, ਨਰਮਾ ਲਗਾ ਜਾ ਵੜਦਾ। ਫਰਕ ਪੈਣਾ ਥੋੜਾ ਜਿਹਾ।
ਮਗਰ ਬਾਲਣ ਵਾਲੀ ਟਰਾਲੀ ਵੀ ਮਗਰ ਆ ਰਹੀ ਹੈ।
ਕੀ ਕਹਿੰਦਾ ਇਹ? ਉਹਨਾਂ ਨੇ ਗਿਰਦਾ ਮੁੜ ਕੇ ਬੌਸ ਨਾਲ ਤਾਂ ਹੀ ਗੁੱਸੇ ਹੋਇਆ ਸੀ, ਕਹਿੰਦਾ ਮੈਨੂੰ ਪੁੱਛਿਆ ਨਹੀਂ ਇਹਨਾਂ ਨੇ।
ਅੱਛਾ।
ਬਾਹਰ ਕੇ ਪਿਆ ਹੱਟ।
ਬੌਸ ਨੇ ਪੁੱਛਿਆ ਨਹੀਂ, ਇੱਧਰ ਆ ਜਾ।
ਹੋਰ ਤੈਨੂੰ ਮਿਲਦਾ ਨਹੀਂ ਇਹਦੇ ਵਾਲੇ ਸੂਕ ਬੋਲਦੇ ਹੁਣ। ਸਾਡੇ ਤਾਂ ਹੱਟ ਸੱਟ ਨਹੀਂ ਵੱਜੀ।
ਉਧਰ ਵੀ ਕੋਈ ਇਕੱਠਾ ਕਰਦਾ ਫਿਰਦਾ, ਉਹ ਦੇਖ ਕਹਿੰਦੇ।
ਨਹੀਂ ਨਹੀਂ।
ਕਣਕੋ।
ਉਹ ਤਾਂ ਨਹੀਂ
ਅਨਪੜ੍ਹ ਪ੍ਰਕਾਸ਼। ਅਨਪੜ੍ਹ।
ਫੌਜ
ਜੀ ਤਾਂ ਚੱਜ ਦਾ ਹੀ ਆ ਗਿਆ ਮੂਹਰੇ ਉਧਰ।
ਦੂਜਾ ਦੂਜਾ ਨਾ ਗਿਆ ਓਏ।
ਵੀ ਬਣਦੇ ਆ, ਮੂੰਹ ਵੀ ਬਣਦੇ ਆ ਹਿਸਾਬ ਨਾਲ।
ਚੁੱਪ ਚੁੱਪ, ਹੌਲੀ।
ਨੀਂਦ ਘੱਟ ਆਉਂਦੀ ਹੋਊਗੀ ਜਦੋਂ ਬੰਦੇ ਨੂੰ ਟੈਨਸ਼ਨ ਹੋਵੇ ਗਾਂਹ ਮੈਂ ਵੀ ਇਕੱਠਾ ਕਰਨਾ। ਆਪਾਂ ਤਾਂ ਗਵਾੜ ਦੇ ਸ਼ਹਿਰ ਚ ਮਹਾਰਾਜ ਕਿਰਪਾ ਨਾਲ ਬੰਦੇ ਇਕੱਠੇ ਕਮੇਟੀ ਕਰਕੇ ਚੱਲ ਕੰਮ ਚੱਲ ਜਾਂਦਾ ਵਾ। ਉਹਨੂੰ ਹਲੇ ਪਿੰਡ ਚੋਂ ਬੰਦੇ ਇਕੱਠੇ ਕਰਨੇ।
ਉਹਨੂੰ ਮਹਿਰਮੀਆਂ ਕਰ ਦਿੰਦੇ ਆ।
ਕਰ ਦੇ ਕਰ ਦੇਖ ਕੇ ਪਾਇਆ ਕਰ।
ਕਰ।
ਤੇਰਾ ਜ਼ਰੂਰੀ ਵੀ ਤੂੰ ਚੁਗਲੀ ਕੀ ਕਰਨੀ ਹੈ? ਵਾਹਿਗੁਰੂ ਵਾਹਿਗੁਰੂ ਕਰਿਆ ਕਰ।
ਜਾਂ ਸਾਡਾ ਬੂਟਾ ਇਹ ਦੋ ਤਿੰਨ ਹੁੰਦੇ ਆ, ਜਾਂ ਉਹ ਦੋ ਕੁੱਤੇ ਦੇ ਮੁੰਡੇ ਹੁੰਦੇ ਆ। ਬੂਟਾ ਪਿੰਡ ਦਾ ਬੰਦਾ ਨਹੀਂ ਹੁੰਦਾ।
ਨਹੀਂ, ਮੈਂ ਬਹੁਤ ਆਉਂਦਾ ਬੰਦਾ ਹੁੰਦੇ।
ਮਹਿਰਮੀਆਂ ਬਹੁਤ ਕੀ ਕਰਦੇ ਆ।
ਆਦਾ ਭਾਈ ਨਹੀਂ, ਉਹ ਤਾਂ ਹੁੰਦੇ ਆ, ਘਰਾਂ ਦੇ ਬੰਦੇ ਹੁੰਦੇ ਆ।
ਗੇਲੀ ਹੁੰਦਾ ਮੂਰੇ ਮੋਹਣਾ ਹੁੰਦਾ।
ਬਸ ਕਰੋ, ਇਹ ਗੱਲ ਹੋਰ ਨਿਕਲ ਜਾਂਦੀ ਗਲਤ ਕਹੀਏ। ਦੂਜਾ ਕੀ ਉਹ ਤੇਰਾ।
ਥੱਲੇ ਦੀ ਕਰਦੇ ਪੂਰਾ ਜਾਂ ਨਹੀਂ ਲੰਘਦੀ ਤਾਂ ਐ।
ਬਾਬਾ ਕਾਮਰੇਡ ਬੈਠਾ, ਬਾਬਾ ਕਾਮਰੇਡ।
ਉਜਾਗਰ ਸਿੰਘ ਕਾਮਰੇਡ।
ਉਜਾਗਰ ਸਿੰਘ comrade.
Son of Inder Singh.
Son of Inder Singh, 96 ਸਾਲ ਉਮਰ ਆ, 96 ਸਾਲ।
96 ਕਰੋੜੀ।
96 ਕਰੋੜੀ।
ਮਾਂ ਬਾਬਾ ਤੇਰੇ ਰਹਿਣਗੀਆਂ ਯਾਦਾਂ ਤੇਰੀਆਂ।
ਹਾਂ ਬਸ ਇੱਕ ਸਦੀ ਹੋ ਗਈ ਹੈ ਨਾ।
ਇੱਕ ਸਦੀ 100 ਸਾਲ ਦਾ ਨੇੜ ਗਿਆ, 4 ਸਾਲ ਹੀ ਘੱਟ ਹੈ।
1100 ਰੁਪਈਆ ਹਰਨੇਕ ਸਿੰਘ।
ਆ ਬੋਲ ਵੀ।
ਇੰਸਪੈਕਟਰ।
ਇੰਸਪੈਕਟਰ ਹਰਨੇਕ ਸਿੰਘ 1100 ਰੁਪਈਆ।
200 ਰੁਪਈਆ।
ਹਾਂ ਬਈ, ਇੰਸਪੈਕਟਰ ਹਰਨੇਕ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ 1100 ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਗੁਰਦੇਵ ਸਿੰਘ 200।
ਗੁਰਦੇਵ ਸਿੰਘ 200 ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਸ਼ਾਬਾਸ਼ ਸ਼ਾਬਾਸ਼, ਸੇਵਾ ਕਰੋ, ਸ਼ਾਬਾਸ਼।
ਮਿਸਤਰੀ ਸੁਖਦੀਪ ਸਿੰਘ 200 ਰੁਪਇਆ।
ਮਿਸਤਰੀ ਸੁਖਦੀਪ ਸਿੰਘ 200 ਰੁਪਈਆ, 200 ਰੁਪਈਆ ਗੁਪਤ।
200 ਰੁਪਏ।